ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਗਾਇਸ, ਅੱਜ ਤੁਹਾਡਾ ਭਰਾ ਛੁੱਟੀ ਕਰਕੇ ਬੈਠਾ ਹੈ ਕਿਉਂਕਿ ਠੀਕ ਨਹੀਂ ਆ ਭਰਾ, ਤੇ ਛੁੱਟੀ ਕਰਕੇ ਬੈਠਾ ਤੇ ਤਾਂ ਹੀ ਵਲੌਗ ਇੰਨੀ ਲੇਟ ਸਟਾਰਟ ਕਰਨਾ ਗਾਇਸ। 10 ਵੱਜ ਗਏ ਆ ਕਿ 11, ਇੰਨੇ ਕੁ ਵੱਜ ਚੁੱਕੇ ਆ ਤੇ ਮੈਂ ਹੁਣ ਵਲੌਗ ਸਟਾਰਟ ਕਰਨਾ ਹੈ। ਤੇ ਬੇਸ ਬੰਨ੍ਹੀ ਹੈ ਯਾਰ, ਇਦਾਂ ਦਾ ਹੀ ਬੇਸ ਬੰਨ੍ਹੀ ਇਦਾਂ ਹੀ, ਹਾਂਜੀ, ਰਹਿਣ ਦੇਣੀ ਹੈ। ਜਦੋਂ ਕਿਤੇ ਬਾਹਰ ਜਾਣਾ ਜੁਣਾ ਉਦੋਂ ਪਰਨਾ ਬੰਨਾਂਗੇ। ਫਿਰ ਤੁਹਾਨੂੰ ਮਿਲਦੇ ਗਾਇਸ ਘੜੀ ਕੁ ਨੂੰ, ਰੋਟੀ ਤੇ ਖਾ ਲਈ ਆ। ਹਾਂਜੀ ਗਾਇਸ, ਸਵੇਰ ਦਾ ਮੀਂਹ ਪੈਣ ਡਿਆ ਸੀ ਯਾਰ, ਮੈਂ ਕਿਹਾ ਚੱਲ ਕੀ ਦੂਜੇ ਪਰਨੇ ਬੰਨ੍ਹੇ ਆ, ਅੱਜ ਆਰਾਮ ਨਾਲ ਗੋਲ ਪਰਨਾ ਬੰਨ੍ਹਦੇ ਆ ਗਾਇਸ। ਜੂੜੇ ਦੇ ਉੱਤੇ ਗੋਲ ਪਰਨਾ ਬੰਨ੍ਹਿਆ, 2.5 ਮੀਟਰ ਦਾ ਹੈ, ਤਾਂ ਹੀ ਗਾਇਸ ਛੋਟਾ ਜਿਹਾ ਪਰਨਾ ਬੱਝਾ ਤੇ ਪਰਨਾ ਬੰਨ੍ਹ ਲਿਆ। ਤੇ ਹੁਣ ਗਾਇਸ ਘੜੀ ਨੂੰ ਚੱਲਦੇ ਆ ਟਿਊਸ਼ਨ ਤੇ, ਰੋਟੀ ਪਾਣੀ ਖਾਂਦੇ ਆ। ਸੋਹਣਾ ਲੱਗਣ ਡਿਆ ਨਾ ਗਾਇਸ, ਨਿੱਕੇ ਪਰਨਿਆਂ 'ਚ ਵੀ ਸੋਹਣਾ ਲੱਗਦਾ ਬੰਦਾ। ਕਦੀ ਨਿੱਕੇ ਵੀ ਟਰਾਈ ਕਰਨੇ ਚਾਹੀਦੇ ਗਾਇਸ। ਤੇ ਮੈਂ ਵੀ ਰੋਟੀ ਖਾਈਏ, ਫਿਰ ਤੁਹਾਨੂੰ ਮਿਲਦੇ ਗਾਇਸ ਫਿਰ ਤੋਂ ਬਾਅਦ ਚ। ਰੋਟੀ ਰੋਟੀ ਹੋ ਗਈ ਗਾਇਸ, ਹੋਰ ਕੀ ਕਰਨਾ, ਵਿਹਲੇ ਨੇ ਗਾਇਸ ਘਰੇ ਤੇ ਪੜ੍ਹਨਾ ਸੀ ਜਿੰਨਾ ਉਹ ਪੜ੍ਹਦੇ ਆ। ਤੇ ਹੁਣ ਤੁਹਾਨੂੰ ਮਿਲਦੇ ਗਾਇਸ ਬਾਅਦ ਚੋਂ, ਬਾਏ ਬਾਏ। ਹਾਂਜੀ ਦੋਸਤੋ, ਗਾਇਸ ਜਿਹੜੇ ਤੁਸੀਂ ਪਹਿਲੇ ਕਲਿੱਪ ਦੇਖੇ ਹੋਏ ਆ, ਉਹਦੇ ਵਿੱਚ ਉਹ ਕੱਲ੍ਹ ਦੇ ਕਲਿੱਪ ਆ, ਕਿਉਂਕਿ ਕੱਲ੍ਹ ਮੀਂਹ ਬੜਾ ਪੈਂਦਾ ਸੀ ਤੇ ਕੁਝ ਵੀ ਕਰਨ ਨੂੰ ਸਾਰੀ ਦਿਹਾੜੀ ਬਸ ਮੀਂਹ ਪੈਂਦਾ ਰਿਹਾ। ਇਸ ਕਰਕੇ ਗਾਇਸ ਕਲਿੱਪ ਕਲੁੱਪ ਸ਼ੂਟ ਨਹੀਂ ਹੋਏ, ਮਤਲਬ ਸ਼ੂਟ ਨਹੀਂ ਹੋਏ। ਇਸ ਕਰਕੇ ਗਾਇਸ ਮੈਂ ਕੰਬਾਈਨ ਕਰਤਾ ਕੱਲ੍ਹ ਦਾ ਵਲੌਗ ਵੀ ਤੇ ਅੱਜ ਦਾ ਵੀ। ਤੇ ਹੁਣ ਮੈਂ ਤਿਆਰ ਹੋ ਚੁੱਕਾ ਗਾਇਸ। ਅੱਜ ਹੈਗਾ ਫਰਾਈਡੇ, ਕੱਲ੍ਹ ਹੈਗਾ ਸੀ ਥਰਸਡੇ, ਤੇ ਮਤਲਬ ਕੱਲ੍ਹ ਹੈਗਾ ਸੀ, ਜਿਹੜਾ ਆਉਣ ਵਾਲਾ ਉਹ ਸੈਚਰਡੇ, ਤੇ ਜਿੱਦਣ ਦਾ ਵਲੌਗ ਸ਼ੂਟ ਕੀਤਾ। ਹੁਣ ਕੋਈ ਗੱਲ ਨਹੀਂ ਗਾਇਸ, ਆ ਜਿਹੜਾ ਅੱਜ ਵਲੌਗ ਸ਼ੂਟ ਹੋਣ ਡਿਆ ਉਹ ਉਹਦੇ ਨਾਲ ਹੀ ਆਪਾਂ ਕੰਬਾਈਨ ਕਰ ਦੇਣਾ ਵਲੌਗ, ਤੇ ਠੀਕ ਆ, ਕਿਉਂਕਿ ਕੁਝ ਵੀ ਕਰਨ ਨੂੰ ਨਹੀਂ ਹੈਗਾ ਗਾਇਸ ਕੱਲ੍ਹ, ਇਸ ਕਰਕੇ। ਹੁਣ ਗਾਇਸ ਪਰਨਾ ਬੰਨ੍ਹ ਲਿਆ ਤੇ ਚੱਲਦੇ ਗਾਇਸ ਸਕੂਲੇ, ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ, ਬਾਏ ਬਾਏ। ਰੋਟੀ ਰਾਟੀ ਖਾ ਲਈਏ। ਹਾਂਜੀ ਗਾਇਸ, ਤੇ ਹੁਣ ਮੈਂ ਚੱਲਾਂ ਗਾਇਸ ਸਕੂਲੇ। ਨਵਜੋਤ ਆ ਗਈ ਆ ਥੱਲੇ, ਤੇ ਚਲੀਏ ਥੱਲੇ ਤੇ ਵਾਜਾ ਦਿਆ ਮਾਰਨ, ਤੇ ਤੁਹਾਨੂੰ ਮਿਲਦੇ ਹੁਣ ਗਾਇਸ ਕੱਲ੍ਹ, ਬਾਏ ਬਾਏ। ਕੱਲ੍ਹ ਕਹਿੰਦੇ ਆ ਕੇ ਸਕੂਲੋਂ ਸੱਚ। ਹਾਂਜੀ ਗਾਇਸ, ਹੁਣ ਤੁਹਾਡਾ ਭਰਾ ਆ ਚੁੱਕਿਆ ਗਾਇਸ ਸਕੂਲੋਂ, ਤੇ ਸਕੂਲੋਂ ਆ ਕੇ ਕੱਪੜੇ ਕੁਪੜੇ ਪਾ ਲਏ ਆ, ਦੂਜੇ ਲਾਹ ਲਏ ਆ। ਹੁਣ ਗਾਇਸ ਖਾਂਦੇ ਆ ਰੋਟੀ ਪਾਣੀ, ਤੇ ਰੋਟੀ ਪਾਣੀ ਖਾ ਕੇ ਫਿਰ ਚੱਲਦੇ ਗਾਇਸ ਟਿਊਸ਼ਨ ਤੇ। ਗਾਇਸ, ਓ ਸੌਰੀ। ਹਾਂਜੀ ਦੋਸਤੋ, ਜੈਕਟ ਜੁਕਟ ਪਾ ਲਈ ਆ ਤੇ ਜੈਕਟ ਪਾ ਕੇ ਠੰਡ ਲੱਗਣ ਡਈ, ਮੈਂ ਜੈਕਟ ਪਾ ਲਈ ਆ ਤੇ ਪਾ ਕੇ ਹੁਣ ਗਾਇਸ ਮੈਂ ਚੱਲਣਾ ਸਿੱਧਾ ਟਿਊਸ਼ਨ ਤੇ, ਸਕੂਲ ਤੇ ਕਹਿਣ ਲੱਗਾ। ਚਲੀਏ ਗਾਇਸ ਟਿਊਸ਼ਨ ਤੇ। ਗਾਇਸ ਹੁਣ ਆਪਾਂ ਟਿਊਸ਼ਨ ਪੜ੍ਹ ਲਈ ਹੈ ਤੇ ਟਿਊਸ਼ਨ ਪੜ੍ਹ ਕੇ ਹੁਣ ਆਪਾਂ ਚੱਲੇ ਆ ਘਰੇ, ਤੇ ਚਲੀਏ ਗਾਇਸ ਘਰੇ। ਕੀ ਸਿਖਾਉਂਦੇ ਨੇ, ਬੈਟ ਬੁੱਟ?
ਬੈਟ, ਮੈਂ ਕਿਹਾ ਪੈਸੇ ਕਮਾਈਏ ਇਹਦੇ।
ਟ੍ਰੇਡਿੰਗ ਕਰਨੀ ਸਿਖਾਉਂਦੇ ਆ।
ਉਹ ਦੂਜਿਆਂ ਨੂੰ ਨਾ ਦਿਖਾ ਭਰਾ, ਬਾਅਦ ਚੋਂ ਵੀ ਪੈਸੇ ਕਮਾਣਗੇ ਸਾਡੇ ਵਾਂਗ।
ਗਾਇਸ ਟ੍ਰੇਡਿੰਗ ਸਿਖਾਉਂਦੇ ਆ ਇਹਨੂੰ, ਆਪਾਂ ਹਜੇ ਫਾਹ ਲੈਂਦੇ ਨਹੀਂ ਆ, ਬਾਅਦ ਚ ਵੇਖਾਂਗੇ ਟ੍ਰੇਡਿੰਗ ਟਰੂਡਿੰਗ ਕਰਨੀ। ਤੇ ਚਲੀਏ ਗਾਇਸ ਘਰੇ, ਨਾਲੇ ਆਪਾਂ ਨੂੰ ਆਉਂਦੀ ਕਿੱਥੇ ਭਰਾਵਾ, ਐਵੇਂ ਡੁੱਬਣਾ ਹੀ ਆ। ਓ ਜੀ ਓ ਕਾਕਾ, ਮਤਾਬ, ਮਤਾਬ।
ਗਾਇਸ ਮਤਾਬ ਰੋਜ ਵਿਖਾਉਣੇ ਮਤਾਬ। ਅਰੇ ਸਤਿ ਸ੍ਰੀ ਅਕਾਲ। ਹਾਂਜੀ ਗਾਇਸ, ਹੁਣ ਆਪਾਂ ਟਿਊਸ਼ਨ ਤੋਂ ਆ ਚੁੱਕੇ, ਟਿਊਸ਼ਨ ਤੋਂ ਆ ਕੇ ਹੁਣ ਆਪਾਂ ਗਾਇਸ ਚੱਲਦੇ ਹਾਂ ਗੁਰਦੁਆਰੇ। ਗਾਇਸ, ਮੈਂ ਚੱਲਾਂ ਹੁਣ ਸੁੱਖ ਆਸਣ ਕਰਾਉਣ। ਚੱਲੀਏ ਗਾਇਸ, ਕਿਉਂਕਿ ਲੇਟ ਹੋ ਗਿਆ ਮੈਂ ਅੱਗੇ। ਹਾਂਜੀ ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਗਾਇਸ ਘਰਾਂ ਨੂੰ। ਸੰਥਿਆ ਵੀ ਹੋ ਚੁੱਕੀ ਹੈ। ਚਲਿਏ ਗਾਇਸ ਘਰੇ। ਚੈੱਕ ਕਰੋ ਮੌਸਮ।
ਚੈੱਕ ਕਰੋ, ਚਾਬੀਆਂ ਮੇਰੇ ਹੱਥ 'ਚ। ਚਾਬੀਆਂ।
ਚਲਿਏ ਗਾਇਸ। ਹਾਂਜੀ ਗਾਇਸ, ਥੱਲੇ ਆ ਘਰੇ ਆ ਚੁੱਕਾ ਹਾਂ ਤੇ ਘਰ ਆ ਕੇ ਚੁੱਕਣੀਆਂ ਥੋੜੀਆਂ ਜਿਹੀਆਂ ਕਿਤਾਬਾਂ ਤੇ ਚੁੱਕ ਲਈਏ ਤੇ ਚਲਿਏ ਗਾਇਸ ਘਰੇ। ਉਹ ਘਰੇ ਕਹਿਣਾ ਉੱਤੇ। ਗਾਇਸ, ਘਰੇ ਮੈਂ ਉੱਤੇ ਜਾਣਾ ਸੀ ਕੋਠੇ ਤੇ ਸ਼ੂਟ ਕਰਨਾ, ਕਲਿੱਪ ਸ਼ੂਟ ਕਰਨਾ ਸੀ, ਪਰ ਘਰਦਿਆਂ ਦੇ ਜਾਂ ਦੁੱਧ ਲੈ ਗਿਆ। ਫਿਰ ਘਰਦਿਆਂ ਦੇ ਅੱਗੇ ਕਿਹਦੀ ਚੱਲਦੀ ਹੈ ਤੇ ਆਪਾਂ ਫਿਰ ਦੁੱਧ ਲੈਣ ਗਏ ਗਾਇਸ। ਤੇ ਚਲੀਏ ਹੁਣ ਆਪਾਂ ਘਰੇ। ਜੀ ਉਹ ਕਾਕਾ ਭਜਾਈ ਜਾ ਭਜਾਈ ਜਾ। ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਪਰਨਾ ਪਰਨਾ ਲਾ ਲਿਆ, ਪਰਨਾ ਆ ਪਿਆ ਗਾਇਸ। ਤੇ ਹੁਣ ਮੈਂ ਵੇਖਣ ਡਿਆ ਟੀਵੀ, ਮੈਂ ਕਿਹਾ ਚੱਲ ਘੜੀ ਕੁ ਟੀਵੀ ਵੇਖ ਲਈਏ ਰੋਟੀ ਰਾਟੀ ਖਾਣ ਲੱਗੇ। ਤੇ ਰੋਟੀ ਰਾਟੀ ਖਾ ਲਈਏ ਗਾਇਸ ਤੇ ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਇਹਨਾਂ ਨੂੰ ਅੱਜ ਦਾ ਵਲੌਗ ਲੱਗਿਆ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.